ਮੇਰਾ ਨਾਮ ਜਰਜੀਤ ਸਿੰਘ ਹੈ। ਅਸੀਂ ਨੁਸ਼ਾਰੇ ਦੇ ਰਹਿਣ ਵਾਲੇ ਆਂ ਜੈਂਟਕੇ ਦੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰੇ মিডিਆ ਪ੍ਰਸੰਧ ਦਾ तहे ਦਿਲੋਂ ਧੰਨਵਾਦ ਕਰਦਾ ਹਾਂ। ਕਿ ਜੋ ਆਪ ਜੀ ਸਾਡੇ ਦੁੱਖ ਦੇ ਘੜੀ ਦੇ ਵਿੱਚ ਸਾਡਾ ਦੁੱਖ ਸੁਣਨ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ। ਪਬਲਿਕ ਦਾ ਜਿੱਥੇ ਮੇਰੇ ਪਰਿਵਾਰ ਦੇ ਮੇਰੇ ਛੋਟੇ ਭਰਾ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਭੈਣ ਜੀ ਅਤੇ ਉਹਨਾਂ ਦੇ ਜੀਜਾ ਜੀ ਦਰਬਾਰ ਸਾਹਿਬ ਦਰਸ਼ਨ ਕਰਨ ਵਸਤੇ ਗਏ ਹੋਏ ਸੀ ਜਦੋਂ ਇਹ ਵਾਪਸੀ ਘਰ ਨੂੰ ਆ ਰਹੇ ਸੀ ਤੇ ਆਂਦੇ ਹੋਏ ਰਸਤੇ ਦੇ ਵਿੱਚ ਅਚਾਨਕ ਇੱਕ ਸਾਈਡ ਤੋਂ ਇੱਕ ਗਾਂ ਦੇ ਆਣ ਦੇ ਨਾਲ ਜਿੱਥੇ ਇਹਨਾਂ ਨੇ ਡਰਾਈਵਿੰਗ ਕਰਦੇ ਹੋਏ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਸ ਦੇ ਨਾਲ ਹੀ ਸਾਈਡ ਤੇ ਖੜੇ ਟਰੱਕ ਦੇ ਨਾਲ ਗਾਂ ਨੂੰ ਬਚਾਉਂਦੇ ਹੋਏ ਇਹਨਾਂ ਦਾ ਜੋ ਸਲਤਨਰ ਸੀ ਗੱਡੀ ਦਾ ਉਹ ਵਿਗੜ ਗਿਆ ਜਿਸ ਦੇ ਨਾਲ ਇਹ ਦੁਖਦਾਈ ਜੋ ਪਾਣਾ ਵਰਤ ਗਿਆ ਜਿਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਦੀ ਵਾਈਫ ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਮੈਂ ਧੰਨਵਾਦ ਕਰਦਾ ਹਾਂ ਖਾਸ ਕਰਕੇ ਪੰਜਾਬ ਪੁਲਿਸ ਦਾ ਜਿਨ੍ਹਾਂ ਨੇ ਬਹੁਤ ਹੀ ਜਲਦ ਐਕਸ਼ਨ ਲੈ ਕਰਕੇ ਇਸ ਸਾਡੇ ਪਰਿਵਾਰ ਦਾ ਬਹੁਤ ਜਿਆਦਾ ਸਾਥ ਦਿੱਤਾ। ਔਰ ਮੈਂ ਖਾਸ ਕਰਕੇ ਇਨਸਪੈਕਟਰ ਸਾਹਿਬ ਸਰਦਾਰ ਅਫਤਾਰ ਸਿੰਘ ਜੀ ਜਿਨ੍ਹਾਂ ਨੇ ਸਾਡਾ ਬਹੁਤ ਹੀ ਸੰਯੋਗ ਦਿੱਤਾ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰਾ ਨਾਮ ਹਰਜੀਤ ਸਿੰਘ ਹੈ ਅਸੀਂ ਦਰਵਾਜ਼ਾ ਸਾਹਿਬ ਗਏ ਦੀ ਸੀ ਉੱਥੋਂ ਦਰਸ਼ਨ ਕਰਕੇ ਆ ਸੀ ਵਾਪਸ ਘਰ ਜਾ ਰਹੇ ਸੀ। ਰਸਤੇ ਵਿੱਚ ਇੱਕ ਐਕਸੀਡੈਂਟ ਹੋ ਗਿਆ। ਫੋਨ ਕਰ ਰਹੇ। ਡਰਾਈਵ ਮੈਂ ਖੁਦ ਕਰ ਰਿਹਾ ਸੀ। ਕੀ ਹੋਇਆ? ਆਗੋਂ ਗਾਹਾਂ ਨੂੰ ਕਰ ਗਏ ਉਹ ਤੋਂ ਬਚਾਉਣ ਦੇ ਕਰਾਂ ਘੱਟ ਵੱਜਿਆ ਘੱਡੀ ਕੰਟਰੋਲ ਨਹੀਂ ਹੋਈ। ਤੇ ਟਰੱਕ ਸੀ ਅੱਗੇ ਟਰੱਕ ਦੇ ਨਾਲ ਵੱਜ ਗਿਆ ਜਾ ਕੇ। ਕਾਰ ਮੈਂ ਮੇਰੀ ਜੀਜਾ ਉਹਨਾਂ ਦੇ ਬੱਚੇ ਸੀ ਛੋਟੇ, ਮੇਰੀ ਛੋਟੀ ਗੁੜੀਆ ਕੋਈ 2 ਸਾਲ ਦੀ। ਉਹ ਸੀ ਮੇਰੀ ਵਾਈਫ ਦੇ ਨਾਲ। ਕੀ ਹੋਇਆ ਕਿ ਕਿੰਨੇ ਜਿਵੇਂ ਚੱਪੀ ਹੋਈ। ਮੇਰੇ ਵਾਈਫ ਐਕਸਪਾਇਰ ਹੋ ਗਏ। ਤੇ ਜਿਹੜਾ ਮੇਰਾ ਭਾਂਜਾ ਸੀ ਉਸ ਟਾਈਮ ਅਮਨਦੀਪੋ ਹਸਪੀਟਲ ਰੈਫਰ ਹੈ ਉਹਨੂੰ ਪੈਰ ਨੂੰ ਸੱਟ ਲੱਗੀ ਐ। ਹੋਰ ਕਿੰਨੇ ਚੱਪੇ? ਬਾਕੀ ਮੇਰੇ ਜੀਜੇ ਨੂੰ ਨਾਰਮਲ ਸੱਟਾਂ ਲੱਗੀਆਂ ਬਾਕੀ ਬੱਚਿਆਂ ਸਾਰੇ। ਟੋਟਲ ਚਾਰ ਜਿਹੜੇ ਸੀ ਚਾਰ ਸੀ। ਟੋਟਲ ਤਿੰਨੇ ਬੱਚੇ ਸੀ ਤੇ ਚਾਰ ਅਸੀਂ ਵੱਡੇ ਸੀ। ਮੈਂ ਤੇ ਮੇਰੀ ਵਾਈਫ ਸੀ ਤੇ ਮੇਰੇ ਜੀਜਾ ਤੇ ਮੇਰੀ ਦੀਦੀ ਦੋਨਾਂ ਦੇ ਬੱਚੇ ਸੀ ਇੱਕ ਮੇਰੀ ਕੁੜੀਆ ਸੀ 2 ਸਾਲ ਦੀ। ਕੀ ਕਾਰਵਾਈ ਕੀਤੀ ਜਦੋਂ? ਕਾਰਵਾਈ ਹੋ ਗਈ ਹੈ ਬਸ ਪੋਸਟਮਾਰਮ ਨੂੰ ਲਈ ਜਾ ਰਹੇ ਹਾਂ ਉੱਥੇ ਜਾ ਰਹੇ ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ ਇਹ ਜੰਮੂ ਦੇ ਰਹਿਣ ਵਾਲੇ ਸ਼ਹੀਦ ਨਗਰ ਦੇ ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼ਹੀਦ ਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਆ ਕੇ ਹੌਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾ ਗ੍ਰਸਤ ਹੋ ਗਈ ਹਾਸਤਾ ਗ੍ਰਸਤ ਹੋਣ ਕਰਕੇ ਇਹਦੀ ਬੇਟੀ ਜਸਨਵ ਪ੍ਰੀਤਕੌਰ ਜਿਹੜੀ ਆ ਉਹਦੀ ਮੌਕੇ ਤੇ ਡੈਥ ਹੋ ਗਈ ਬਾਕੀ ਪਰਿਵਾਰਕ ਮੈਂਬਰਾਂ ਦੇ ਮਮਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਆ ਤੇ ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ ਪੋਸਟਮਾਰਟਮ ਜਿਹੜਾ ਕਰਵਾ ਰਹੇ ਆ